ਪਰ ਮੈਂ ਤੁਹਾਨੂੰ ਇੰਨਾ ਦੱਸ ਦਿੰਦਾ, ਡੇਢ ਸਾਲ ਬਾਅਦ ਚਾਅ ਪੂਰੇ ਕਰ ਦੂੰਗਾ, ਚਾਅ ਪੂਰੇ ਕਰ ਦੂੰਗਾ। ਮੈਨੂੰ ਅੱਜ ਸਹੀ ਮਾਇਨੇ ਤੇ ਅੱਜ ਯਾਰ ਦਿਲ ਖੁਸ਼ ਕਰਤਾ ਤੁਸੀਂ, ਤੁਹਾਡੇ ਜੋਸ਼ ਨੂੰ ਦੇਖ ਕੇ, ਤੁਹਾਡੇ ਇਕੱਠ ਨੂੰ ਦੇਖ ਕੇ। ਮੈਂ ਬੇਨਤੀ ਕਰਨ ਆਇਆ ਇਸ ਕਰਕੇ ਕਿਉਂਕਿ ਸੰਗਰੂਰ ਇੱਕ ਇਹੋ ਜਿਹਾ ਜ਼ਿਲ੍ਹਾ ਹੈ, ਸੰਗਰੂਰ ਬਰਨਾਲਾ, ਸਰਕਾਰਾਂ ਤੁਸੀਂ ਬਣਾਉਣੇ ਹੋ, ਤੁਸੀਂ ਤੂਫਾਨ ਖੜਾ ਕਰਦੇ ਹੋ ਜਿਹੜਾ ਪੂਰੇ ਹਿੰਦੁਸਤਾਨ 'ਚ, ਪੰਜਾਬ 'ਚ ਫੈਲ ਜਾਂਦਾ ਹੈ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ, ਅਕਾਲੀ ਦਲ ਦਾ ਤੂਫਾਨ ਖੜਾ ਕਰ ਦਿਓ, ਬਚਣਾ ਜੇ ਆਪਾਂ ਬਚਣਾ ਹੈ।
ਬੋਲੇ ਸੋ ਨਿਹਾਲ।
ਅੱਜ ਮੈਂ ਜਦੋਂ ਆ ਰਿਹਾ ਸੀ, ਅੱਜ ਜਦੋਂ ਮੈਂ ਆ ਰਿਹਾ ਸੀ, ਅੱਜ ਜਦੋਂ ਮੈਂ ਆ ਰਿਹਾ ਸੀ, ਜਦੋਂ ਮੈਂ ਲੌਂਗੋਵਾਲ ਪਿੰਡ 'ਚ ਵੜਿਆ ਤੇ ਬੱਸਾਂ ਦੀਆਂ ਲਾਈਨਾਂ ਦੇਖੀਆਂ, ਲੋਕਾਂ ਦੇ ਵਰਕਰਾਂ ਦਾ ਜੋਸ਼ ਦੇਖਿਆ, ਜਿੱਥੋਂ ਜਾ ਰਿਹਾ ਸੀ ਵਰਕਰ ਰੁਕ ਰੁਕ ਕੇ ਹੱਥ ਮਿਲਾ ਰਹੇ ਸੀ। ਮੇਰੇ ਨਾਲ ਕੋਈ ਦਿੱਲੀਓਂ ਬੰਦਾ ਆਇਆ, ਮੈਂ ਕਿਹਾ ਅਗਲੀ ਸਰਕਾਰ ਬਣੂਗੀ ਅਕਾਲੀ ਦਲ ਦੀ, ਕਿਉਂਕਿ ਸੰਗਰੂਰ ਵਾਲਿਆਂ ਨੇ ਫੈਸਲਾ ਕਰ ਲਿਆ, ਹੁਣ ਤਾਂ ਪੱਕੀ ਬਣ ਜਾਣੀ ਹੈ। ਤੇ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੇ ਸਰਪੰਚ ਵੀ ਬਣਿਆ, ਕੁਝ ਵੀ ਬਣਿਆ, ਇਹਨਾਂ ਤੋਂ ਦੀਵਾਨੀ ਨਹੀਂ ਲੈਣੀ ਆਪਾਂ, ਇਹਨਾਂ ਝਾੜੂ ਵਾਲਿਆਂ ਤੋਂ ਦੀਵਾਨੀ ਨਹੀਂ ਲੈਣੀ। ਮੈਂ ਤੁਹਾਨੂੰ ਇਹ ਨਾ ਤਾਂ ਦੇਣਗੇ ਦੇਣਗੇ ਵੀ ਨਹੀਂ ਮੈਂ ਤੁਹਾਨੂੰ, ਪਰ ਮੈਂ ਤੁਹਾਨੂੰ ਇੰਨਾ ਦੱਸ ਦਿੰਦਾ, ਡੇਢ ਸਾਲ ਬਾਅਦ ਚਾਅ ਪੂਰੇ ਕਰ ਦੂੰਗਾ, ਚਾਅ ਪੂਰੇ ਕਰ ਦੂੰਗਾ। ਤੁਹਾਡਾ ਰਾਜ ਹੈਗਾ ਸੰਗਰੂਰ ਵਾਲਿਓ? ਕੀ ਆਪਣਾ ਰਾਜ ਹੈ ਪੰਜਾਬ 'ਚ? ਅੱਜ ਮੈਂ ਇੱਕ ਕੋਲ ਲਿਸਟ ਹੈ, ਦੇਖੋ, ਸੂਬਾ ਆਪਣਾ, ਮੁੱਖ ਮੰਤਰੀ ਭਗਵੰਤ ਮਾਨ ਨਹੀਂ ਹੈ, ਉਹਨੂੰ ਤਾਂ ਕੋਠੀ ਦਿੱਤੀ ਹੈ, ਇੱਕ ਪੇਟੀ ਦਾਰੂ ਦੀ ਆ ਜਾਂਦੀ ਹੈ, ਹੋਰ ਉਹਦੇ ਕੋਲੇ ਕੋਈ ਨਹੀਂ ਹੈ। ਦੋ ਚੀਜ਼ਾਂ ਹੀ ਆ ਉਹਦੇ ਕੋਲੇ ਕਿ ਸਵੇਰੇ ਸਵੇਰੇ ਠੇਕੇ ਤੋਂ ਹੁਣ ਦੇ ਅਫਸਰ ਨੇ ਇਹਨੂੰ, ਕੇਜਰੀਵਾਲ ਨੇ ਇਹਨੂੰ ਪੇਟੀ ਭੇਜ ਦਿਆ ਕਰੋ, ਇਹਨੂੰ ਕਮਰੇ 'ਚ ਹੀ ਰਹਿਣ ਦਿਓ। ਅਸਲੀ ਮੁੱਖ ਮੰਤਰੀ ਕੇਜਰੀਵਾਲ ਹੈ। ਤੁਸੀਂ ਪਿਛਲੇ ਚਾਰ ਸਾਲ ਦੇਖ ਲਓ, ਜੇ ਕਿਸੇ ਗਲੀ ਦਾ ਵੀ ਉਦਘਾਟਨ ਕਰਨਾ ਕੇਜਰੀਵਾਲ ਆ ਕੇ ਕਰਦਾ, ਭਗਵੰਤ ਮਾਨ ਨਹੀਂ ਕਰਦਾ।